ਸਿੰਘਾਂ ਕੋਲੋਂ ਗੁਰਬਾਣੀ ਦੇ ਜਾਪ ਕਰਦਿਆਂ, ਕੀਰਤਨ ਜਥੇ ਕੋਲੋਂ ਕੀਰਤਨ ਕਰਦਿਆਂ ਹੋਈਆਂ ਅਨੇਕਾਂ ਪ੍ਰਕਾਰਾਂ ਦੀਆਂ ਭੁੱਲਾਂ ਗਲਤੀਆਂ ਦੀਆਂ ਮਾਫੀਆਂ ਬਖਸ਼ਿਸ਼ ਕਰਨੀਆਂ, ਅਗਾਂਹ ਤੋਂ ਮਰਤਬਤ ਬਖਸ਼ਣੀ, ਸਮਰਥ ਬਖਸ਼ਣੀ, ਕਿਰਪਾ ਕਰਨੀ, ਰਹਿਮਤ ਕਰਨੀ, ਚੜ੍ਹਦੀਆਂ ਕਲਾ ਕਰਨੀਆਂ। ਪਾਤਸ਼ਾਹ ਵਾਹਿਗੁਰੂ ਜੀ, ਗੁਰਮੁਖ ਪਰਿਵਾਰ ਦੇ ਵਿਲੰਬੇ ਹੋਏ ਕਾਰਜ ਰਾਸ ਕਰਨੇ, ਕਾਰਜ ਸੰਪੂਰਨ ਕਰਨੇ, ਕਾਰਜਾਂ ਵਿੱਚ ਅੰਗ ਸੰਗ ਹੋ ਕੇ ਸਹਾਇਤਾ ਕਰਨੀ, ਹਰ ਮੈਦਾਨੋਂ ਹਰ ਦਵਾਨੋਂ ਫਤਿਹ ਕਰਨੀ, ਸਮੂਹ ਪਰਿਵਾਰ ਵਿੱਚ ਆਪਸੀ ਪਿਆਰ, ਸੁਖ ਸ਼ਾਂਤੀਆਂ, ਖੁਸ਼ੀਆਂ ਦੀ ਸਹਾਇਤਾ ਕਰਨੀਆਂ, ਕਮਾਈਆਂ ਵਿੱਚ ਬਰਕਤਾਂ ਪਾਉਣੀਆਂ, ਕਾਰੋਬਾਰਾਂ 'ਚ ਵਾਧੇ ਕਰਨੇ, ਤਰੱਕੀਆਂ ਬਖਸ਼ਣੀਆਂ, ਕਾਮਯਾਬੀਆਂ ਬਖਸ਼ਿਸ਼ ਕਰਨੀਆਂ, ਮਨੋਕਾਮਨਾਵਾਂ ਸਮਰਾਧਾਂ ਪੂਰਨ ਕਰਨੀਆਂ। ਪਾਤਸ਼ਾਹ ਵਾਹਿਗੁਰੂ ਜੀ, ਗੁਰਬਾਣੀ ਦੇ ਭੋਗਾਂ ਤੋਂ ਉਪਰੰਤ ਗੁਰਮੁਖ ਪਰਿਵਾਰ ਵੱਲੋਂ ਪਾਤਸ਼ਾਹ ਆਪ ਜੀਆਂ ਨੂੰ ਸੁੰਦਰ ਰੁਮਾਲੇ ਦਸਾਲੇ ਪਹਿਨਾਏ ਹਨ। ਪਾਤਸ਼ਾਹ ਵਾਹਿਗੁਰੂ ਜੀ, ਉਹ ਪਰਸੋਂ ਤੋਂ ਵੀ ਆਪ ਜੀਆਂ ਦੁਆਰਾ ਗੁਰਮੁਖ ਪਰਿਵਾਰ ਨੇ ਚੰਦੋਏ ਸਾਹਿਬ ਦੀ ਵੀ ਸੇਵਾ ਕੀਤੀ ਹੈ, ਜੋ ਪਰਸੋਂ ਤੋਂ ਆਪ ਜੀਆਂ ਦੇ ਮਹਾਰਾਜ ਸੁਸ਼ੋਭਿਤ ਰਿਹਾ ਹੈ। ਪਾਤਸ਼ਾਹ ਆਪ ਜੀਆਂ ਨੇ ਮਹਾਰਾਜ ਜੋ ਸੁੰਦਰ ਰੁਮਾਲਾ ਸੁਸ਼ੋਭਿਤ ਰਿਹਾ, ਮਹਾਰਾਜ ਜੀ ਸੁੰਦਰ ਰੁਮਾਲਿਆਂ ਦੀਆਂ ਵੀ ਸੇਵਾ ਕੀਤੀਆਂ ਗੁਰਮੁਖ ਪਰਿਵਾਰ ਨੇ। ਜਿਨ੍ਹਾਂ ਜਿਨ੍ਹਾਂ ਭਾਵਨਾ ਕਰਕੇ ਗੁਰਮੁਖ ਪਰਿਵਾਰ ਨੇ ਚੰਦੋਆ ਸਾਹਿਬ ਦੀ, ਰੁਮਾਲੇ ਸਾਹਿਬ ਦੀ ਮਹਾਰਾਜ ਸੇਵਾਵਾਂ ਕੀਤੀਆਂ, ਸ਼ੁਭ ਭਾਵਨਾਵਾਂ ਪੂਰਨ ਕਰਨੀਆਂ, ਘਰ ਪਰਿਵਾਰ ਚ ਆਪਸੀ ਪਿਆਰ, ਸੁਖ ਸ਼ਾਂਤੀਆਂ, ਕਮਾਈਆਂ ਵਿੱਚ ਬਰਕਤਾਂ ਪਾਉਣੀਆਂ, ਬੱਚਿਆਂ ਦੇ ਸਿਰਾਂ ਤੇ ਮਿਹਰਾਂ ਭਰਿਆ ਹੱਥ ਰੱਖਣਾ, ਕਾਰਜ ਰਾਸ ਕਰਨੇ, ਕਾਰਜਾਂ ਵਿੱਚ ਸਫਲਤਾ ਬਖਸ਼ਿਸ਼ ਕਰਨੀ, ਚੜ੍ਹਦੀਆਂ ਕਲਾ ਕਰਨੀਆਂ, ਅਖੰਡ ਪਾਠੀਆਂ ਸਿੰਘਾਂ ਵਾਸਤੇ ਮਾਇਆ ਹਾਜ਼ਰਾ ਖਜ਼ਾਨੇ ਭਰਪੂਰ ਕਰਨੀ। ਦੋਹਰਾ ਆਗਿਆ ਭਈਆ ਤਬੇ ਚਲਾਇਓ। ਜੀਓ ਗੁਰੂ ਗਰੀਬ ਨਿਵਾਜ। ਸੋਰਠ ਮਹੱਲਾ ਪੰਜਵਾਂ। ਗੁਰ ਪੂਰੈ ਕਿਰਪਾ ਧਾਰੀ, ਪ੍ਰਭ ਪੂਰੀ ਲੋਚ ਹਮਾਰੀ। ਗੁਰ ਪੂਰੈ ਕਿਰਪਾ ਧਾਰੀ, ਪ੍ਰਭ ਪੂਰੀ ਲੋਚ ਹਮਾਰੀ। ਕਰ ਇਸ਼ਨਾਨ ਗ੍ਰਹਿ ਆਏ, ਆਨੰਦ ਮੰਗਲ ਸੁਖ ਪਾਏ। ਸੰਤ ਰਾਮ ਨਾਮ ਨਿਸਤਰੀਐ, ਉਠਤ ਬੈਠਤ ਹਰ ਹਰ ਧਿਆਈਐ, ਆਨ ਦਿਨ ਸੋ ਕਿਰਤ ਕਰੀਐ। ਰਹਾਉ। ਸੰਤ ਕਾ ਮਾਰਗ ਧਰਮ ਕੀ ਪੌੜੀ, ਕੋ ਵਡ ਭਾਗੀ ਪਾਏ। ਕੋਟ ਜਨਮ ਕੀ ਕਿਲ ਬਿਖ ਨਾਸੀ, ਹਰ ਚਰਣੀ ਚਿਤ ਲਾਈ। ਉਸਤਤ ਕਰੋ ਸਦਾ ਪ੍ਰਭ ਆਪਣੇ, ਜਿਨ ਪੂਰੀ ਕਲ ਰਾਖੀ। ਜੀ ਜੰਤ ਸਭ ਭਈ ਪਵਿੱਤਰ, ਸਤਿਗੁਰ ਕੀ ਸਚ ਸਾਖੀ। ਬਿਗਨ ਵਿਨਾਸ਼ਨ ਸਭ ਦੁਖ ਨਾਸਨ, ਸਤਿਗੁਰ ਨਾਮ ਦ੍ਰਿੜਾਇਆ। ਖੋਏ ਪਾਪ ਭਏ ਸਭ ਪਾਵਨ, ਜਨ ਨਾਨਕ ਸੁਖ ਘਰ ਆਇਆ। ਬਿਗਨ ਵਿਨਾਸ਼ਨ ਸਭ ਦੁਖ ਨਾਸਨ, ਸਤਿਗੁਰ ਨਾਮ ਦ੍ਰਿੜਾਇਆ। ਖੋਏ ਪਾਪ ਭਏ ਸਭ ਪਾਵਨ, ਜਨ ਨਾਨਕ ਸੁਖ ਘਰ ਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਗੁਰੂ ਗਰੀਬ ਨਵਾਜ।
ਆ ਜਾਓ ਅੰਕਲ, ਅੱਗੇ ਆ ਜਾਓ ਤੁਸੀਂ, ਆ ਜਾਓ ਇੱਧਰ ਨੂੰ। ਹਾਂਜੀ, ਠੀਕ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਇਕੱਠੇ ਹੋ ਜਾਓ।
ਆਜੋ ਰੇ ਲਾਗੇ ਉਰੇ ਅੱਗੇ ਆ ਜਾਓ, ਉੱਠ ਜਾਓ, ਇੱਧਰ ਆ ਜਾਓ।
ਹਾਂਜੀ, ਸਾਹਮਣੇ ਦੇਖਿਓ ਅੱਗੇ। ਇੱਧਰ ਹੀ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।